ਰਿਓ ਜਾਣਹਿਤ ਐਸ਼ੀ ਤੇ ਮੈਂ ਹਾਂ ਤੁਹਾਡਾ ਜਸਵੀਰ ਕੋਰਜਸੀ ਅੱਜ ਕੱਲ ਉਹ ਦੌਰ ਚੱਲ ਰਿਹਾ ਹੈ ਜੁੱਥੇ ਕਿ ਗਾਇਕਾਂ ਦੀ ਪਰਮਾਰ ਹੈ ਵਨਸਵੰਨੀ ਗਾਇਕੀ ਦੇਖਣ ਸੁਣਨ ਨੂੰ ਮਿਲਦੀ ਹੈ ਪਰ ਸਭਿਆਚਾਰ ਨੂੰ ਪੇਸ਼ ਕਰਦੀ ਸਾਫ਼ ਸੁਥਰੀ ਗਾਇਕੀ ਬਹੁਤ ਘੱਟ ਸੁਣਨ ਨੂੰ ਮਿਲਦੀ ਹੈ ਪਰ ਫਿਰ ਵੀ ਲਚਰਤਾ ਦੇ ਤੂਫਾਨ ਜਿੰਨੇ ਮਰਜੀ ਵਗੇ ਹੋਣ ਅੱਜ ਵੀ ਸਾਫ਼ ਸੁਥਰੀ ਗਾਇਕੀ ਗੌਣ ਅਤੇ ਸੁਣਨ ਵਾਲਿਆਂ ਦੀ ਕਮੀ ਨਹੀਂ ਹੈ ਅੱਜ ਅਸੀਂ ਤੁਹਾਨੂੰ ਇੱਕ ਐਸੇ ਹੀ ਉੱਪਰ ਦੇ ਗਾਇਕ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਗਾਇਕੀ ਗੁਣਤੀ ਦੇ ਵਿੱਚ ਮਿਲੀ ਹੈ ਉਹਨਾਂ ਨੇ ਸਾਫ਼ ਸੁਥਰੀ ਗਾਇਕੀ ਨੂੰ ਆਪਣੇ ਤਨਮਨ ਦੇ ਵਿੱਚ ਵਸਾਇਆ ਹੋਇਆ ਮੈਂ ਗੱਲ ਕਰ ਰਹੀ ਹਾਂ ਉਬਰ ਦੇ ਗਾਇਕ ਸ਼ਰਨਪ੍ਰੀਤ ਸਿੰਘ ਦੀ ਜਿਨ੍ਹਾਂ ਦੇ ਪਿਤਾ ਨੇ ਕਵੀਸ਼ਰੀ ਦੇ ਵਿੱਚ ਵੱਡਾ ਨਾਮ ਬਣਾ ਖਟਿਆ ਸ਼ਰਨਪ੍ਰੀਤ ਸਿੰਘ ਨੇ ਬਕਾਇਦਾ ਸ਼ਾਸਤਰੀ ਸੰਗੀਤ ਸਿੱਖਿਆ ਉਬਰਖਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਸੁਰਜੀਤ ਪਾਤਰ ਅਤੇ ਹੋਰ ਸਾਫ਼ ਸੁਥਰੀਆਂ ਰਚਨਾਵਾਂ ਪੇਸ਼ ਕਰਨ ਵਾਲਿਆਂ ਦੇ murid ਨੇ ਉਹ ਪੰਜਾਬੀ ਗਾਇਕ ਸਿੰਦਰ ਸਰਤਾਜ ਵੀਰ ਸਿੰਘ ਅਤੇ ਰੂ ਨਾਲ ਭੇਜ ਕੇ ਗਾਉਣ ਵਾਲੇ ਹੋਰ ਗਾਇਕਾਂ ਦੀ ਤਰ੍ਹਾਂ ਮੁਕਾਮ ਹਾਸਿਲ ਕਰਨਾ ਚਾਹੁੰਦੇ ਨੇ ਸ਼ਰਨਪ੍ਰੀਤ ਸਿੰਘ ਬੜੇ ਹੀ ਮਾਣ ਦੇ ਨਾਲ ਆਪਣੇ ਉਸਤਾਦ ਸਰਦਾਰ ਜਗਜੀਤ ਸਿੰਘ ਦਾ ਨਾਮ ਲੈਂਦੇ ਨੇ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਗਾਇਕੀ ਸੁਣ ਕੇ ਸਰੋਤੇ ਉਹਨਾਂ ਤੇ ਮਾਣ ਮਹਿਸੂਸ ਕਰਨ ਉਹ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਜਾਣ ਵਾਲੇ ਗੀਤ ਗਾਉਣਾ ਚਾਹੁੰਦੇ ਨੇ ਉਹਨਾਂ ਨੇ ਕਿਹਾ ਹੈ ਕਿ ਉਹ ਗੁਰਬਾਣੀ ਦੇ ਨਾਲ ਵੀ ਜੁੜੇ ਹੋਏ ਨੇ ਉਹਨਾਂ ਦਾ ਮੰਨਣਾ ਹੈ ਕਿ ਜੇਕਰ ਸ਼ਾਸਤਰੀ ਸੰਗੀਤ ਵਿੱਚ ਡੁਬਕੀ ਲਗਾ ਲਈ ਜਾਵੇ ਤਾਂ ਗ਼ਜ਼ਲ ਕਵਾਲੀ ਅਤੇ ਸੰਗੀਤ ਦੀ ਹਰ ਬਣਗੀ ਗਾਈ ਅਤੇ ਮਾਣੀ ਜਾ ਸਕਦੀ ਹੈ ਕਿਸੇ ਵੀ ਭਾਸ਼ਾ ਦੇ ਵਿੱਚ ਬੜੀ ਹੀ ਖੂਬਸੂਰਤੀ ਦੇ ਨਾਲ ਗਾਇਆ ਜਾ ਸਕਦਾ ਹੈ ਸ਼ਾਲਾ ਇਹ ਉਬਰ ਦਾ ਪੰਜਾਬੀ ਗਾਇਕ ਸ਼ਰਨਪ੍ਰੀਤ ਸਿੰਘ ਬੁਲੰਦੀਆਂ ਨੂੰ ਸ਼ੁਹੇ ਸਾਡੇ ادارے ਜਨ ਹਿਤੈਸ਼ੀ ਦੀਆਂ ਸ਼ੁਭ ਇਛਾਵਾਂ ਅਤੇ ਦੁਆਵਾਂ ਇਸ ਉੱਬਰ ਦੇ ਗਾਇਕ ਸ਼ਰਨਪ੍ਰੀਤ ਸਿੰਘ ਦੇ ਨਾਲ ਨੇ ਸ਼ਰਨਪ੍ਰੀਤ ਸਿੰਘ ਨੇ ਆਪਣੇ ਮਨ ਦੇ ਬਲਬਲੇ ਕਿਵੇਂ ਸਾਂਝੇ ਕੀਤੇ ਨੇ ਆਓ ਸੁਣਦੇ ਆ। ਤੁਹਾਡਾ ਕੀ ਨਾਮ ਕਰਾ? ਮੇਰਾ ਨਾਮ ਬਾਬਾ ਪਿਰਸੀ ਪਾਲ ਸਿੰਘ ਹੈ ਜੀ। ਇਹ ਬਚਪਨ ਤੋਂ ਇਹਨਾਂ ਅਹੀ ਵੀ ਕਰਦੇ ਹੁੰਦੇ ਸੀ ਬਲੋਂ ਗੋਂ ਦਾ ਕੰਮ। ਹਾਂ ਜੀ। ਤੇ ਸਾਡੇ ਜਿਹੜੇ ਪਾਇ ਪੂਨਰ ਚੱਲਣ ਰਿਹਾ ਹੁਣ। ਬਲ ਸਿੱਖਿਆ ਦੇ ਉਰੇ ਦੇ ਮਤਬਜੇ ਸਤਾਵ ਨੇ ਮੈਨੂੰ ਮੇਰੇ ਕੋਲ ਸਿੱਖਿਆ ਨਹੀਂ ਮੇਰੇ ਕੋਲ ਦੇਖਿਆ ਹੀ ਹਰਵਣਾ ਇਹਨੂੰ ਗੁੰਮਦਾ ਆਪਣੇ ਬੱਚਾ ਨਹੀਂ ਆਪਣੇ ਕੋਲ ਬਣ ਸਕਦਾ ਜਦਾਂ ਨੂੰ ਤੁਹਾਡੇ ਕੋਲ ਵੀ ਨਹੀਂ ਦਰਿਆ ਦੇ ਗੁੱਡਾ ਦੀ ਇਹ ਮਰੇ ਕੀ ਕਰਦੇ ਨੇ ਕਿਦਾਂ ਸੇਡਾ ਸਟੈਂਡ ਕਰਦੇ ਨੇ ਮੈਂ ਵੀ ਹੁੰਦਾ ਤੁਹਾਡੇ ਬੀਚ ਕਿਦਾਂ ਸ਼ੌਂਕ ਜਿਆ ਪੈਦਾ ਹੋ ਗਿਆ ਸ਼ੌਂਕ ਵੀ ਇਹਦਾ ਇੰਨਾ ਹੈ ਵੀ ਰਾਤ 12 ਮਰੋ ਚੀਜ਼ਾਂ ਪੜ੍ਹਾਇਆ ਕਰਦਾ ਹੁੰਦਾ ਅੱਛਾ ਜੀ ਜਿਉਂ ਸ਼ਾਮੀ ਲੱਗਣਾ ਸ਼ੌਕ ਵਜਾ ਮਾਰੋ ਰੋਟੀ ਖਾਣਾ ਰੋਟੀ ਖਾਣਾ ਰੋਟੀ ਦਾ ਚੇਤਾ ਭੁੱਲ ਜਨਾ ਬਸ ਬਹੁਤ ਵਧੀਆ ਲੱਗਣਾ ਜੀ ਬਚਪਨ ਤੋਂ ਲੱਗੀ ਲੱਗਣੀ ਇਹਨੂੰ ਗਉਂਦੀ ਬਿਟਾ ਬੋਰਮਲੇ ਪਾਸੇ ਦੇ ਕੇ ਉਸ ਨੂੰ ਸੁਣਦੇ ਆ ਇਹ ਮਲਤੀ ਸੋਚਾ ਨਹੀਂ ਕੋਈ ਇਹ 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 ਕੁਦਰਤੀ ਗੱਲ ਹੁੰਦੀ ਆ ਜੀ ਇਹ ਸੰਗੀਤ ਦੀ ਇਹਦਾ ਰੂਹ ਦੀ ਖਰਾਬ ਹੁੰਦੀ ਆ ਤੇ ਅੰਦਰੋਂ ਉੱਠਦੀ ਗੱਲ ਹੈ ਜਦੋਂ ਗਉਂਦਾ ਸੰਗੀਤ ਸੁਣਦਾ ਤਾਂ ਮਨ ਦੀ ਖੁਸ਼ੀ ਹੋ ਜਾਂਦੀ ਹੈ ਬੱਲੇ ਬਹੁਤ ਸੋਹਣਾ ਬੜੀਆ ਮੁੰਡਾ ਗਉਂਦੇ ਆ ਜੀ 2022 ਜੀ ਇਹਦਾ ਇੱਕ ਹੈ ਨਾ ਇਹ ਇਹ ਇਹਦਾ ਸਬਜ਼ਕਾ ਹੈ ਸ਼ੰਗਰ ਮਨਾਰਾਉ ਨਾਮ ਤੇ ਤਾਰੀਖ 2022 ਪਿਛੇ ਨੂੰ ਬਟਾਲੀਆ ਦੇ ਜੰਮ ਜਨਮ ਤੇ ਇਹਦੇ ਕੋਲ ਗੱਜਲ ਬੋਲੀ ਆ ਉਹ ਮਾ ਸਾਡਾ ਜਿਹੜਾ ਰੂਬੜ ਬਗ ਬਗ ਹੋ ਗਿਆ ਵੀ ਬਹੁਤ ਸੋਹਣੀ ਗੱਜਬੋਲੀ ਐ ਇਹਨੂੰ ਪਰਿਵਾਰ ਵਿੱਚੋਂ ਜਦੋਂ ਬੱਚਾ ਤਰੱਕੀ ਕਰਦਾ ਨਾ ਤੇ ਮਾਪਿਆਂ ਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਉਹ ਦੱਸ ਨਹੀਂ ਸਕਦੇ ਅਹੀ ਲਖਸ਼ੰਦ ਰਾਏ ਵੀ ਕੀ ਦੀ ਕੀ ਦੀ ਗੱਲ ਬੋਲੀ ਅਹੀ ਕਿਹੜੇ ਕਹਿੰਦੇ ਬਹੁਤ ਮਾਣੇ ਖੁਸ਼ੀਆਂ ਹੁੰਦੀ ਐ ਜਦੋਂ ਬੱਚਾ ਤਰੱਕੀ ਕਰਦੇ ਆ ਚੰਗੇ ਪਾਸੇ ਲੱਗਣ ਵਾਲੇ ਸੰਗੀਤ ਵਿੱਚ ਲੱਗਾ ਸੰਗੀਤ ਗੁਰੂ ਦੀ ਖਰਾਕ ਹੈ ਜਿਹੜਾ ਵੀ ਬੰਦਾ ਸੰਗੀਤ ਨਹੀਂ ਸੁਣਦਾ ਨਾ ਉਹਦੇ ਬਾਲੋ ਬਗ ਹੋ ਜਾਂਦਾ ਤੁਹਾਨੂੰ ਪਤਾ ਹੀ ਐ ਇਸ ਗੀਤ ਤੇ ਕਿ ਉਹਦੀ ਚੀਜ਼ ਆ ਬੰਦਾ ਜਿੰਨਾ ਮਾੜੀ ਉਦਾਸ ਹੋਏ ਕੋਈ ਸ਼ਬਦ ਸੁਣ ਲੇ ਗੀਤ ਸੁਣ ਲੇ ਮਨ ਚ ਖੁਸ਼ੀ ਵੱਜ ਜਾਂਦੀ ਬੰਦੇ ਉਹ ਤੇ ਸਾਨੂੰ ਬੜੀ ਖੁਸ਼ੀ ਹੈ ਮੋਢੀ ਬੱਚਾ ਤੁਹਾਡਾ ਚੰਗਾ ਬੱਚੇ ਕੰਮ ਕਰਦੇ ਆ ਸਚੀਰੀ ਲਲ ਧੌਣ ਚੱਲ ਰਹੀ ਦੁਨੀਆ ਚੱਲਣ ਦੀ ਹੁਣ ਕੋਈ ਤੁਹਾਡੇ ਨਾਲ ਨਾ ਖਾਣ ਵਾਲਦੇ ਲੱਗਿਆ ਡੀ ਠੀਕੇ ਨਾਲ ਆਪਣੇ ਕੰਮ ਨਾਲ ਵਿਹਾਰ ਬਸੇ ਨਾ 24 ਘੰਟੇ ਬਾਕੀ ਕਿਤਨ ਲੱਗਾ ਹੋਗਾ ਆਪਣੇ ਰਾਤ ਕਰਦਾ ਰਹਿੰਦਾ ਤੇ ਬਾਕੀ ਹਾਂਜੀ ਮੇਰਾ ਨਾਮ ਚਰਨਪ੍ਰੀਤ ਸਿੰਘ ਕਾਂਗਰਸ ਸੰਪਰਕ ਗੋਣ ਦਾ ਸ਼ੌਂਕ ਤੇ ਬਚਪਨ ਤੋਂ ਸੀ ਬਸ ਫੈਮਿਲੀ ਦੇ ਜਿੱਦਾਂ ਫਾਦਰ ਸਾਹਿਬ ਕੁਸ਼ਰੀ ਕਰਦੇ ਸੀ ਉਹਨਾਂ ਤੋਂ ਹੀ ਦੇਖ ਕੇ ਘਰ ਦਾ ਮਾਹੌਲ ਏਵੇਂ ਦਾ ਸੀ ਕਿ ਗੋਣ ਦਾ ਸ਼ੌਂਕ ਪੈ ਗਿਆ ਸ਼ੌਂਕ ਤੇ ਲਾ ਲਓ ਤੁਸੀਂ ਮੈਂ 4-5 ਸਾਲ ਤੇ ਸਮਥਿੰਗ ਉਦੋਂ ਤੋਂ ਹੀ ਗੋਣ ਦਾ ਸ਼ੌਂਕ ਬਸ ਕਾਲਜ ਕਾਲਜ ਵਿੱਚ ਜਾ ਕੇ ਵੀ ਫੇਮਸ ਬਸ ਐਸੀ ਚੀਜ਼ ਹੀ ਰਹੀ ਕਾਲਜ ਵਿੱਚ ਹੁੰਦੇ ਨੇ ਤਾਂ ਗੋਣੇ ਹਾਂਜੀ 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 ਸਕੂਲ ਟਾਈਮ ਵੀ ਕਾਲਜ ਟਾਈਮ ਵੀ ਬਸ ਇਸੇ ਚੀਜ਼ 'ਚ ਫੇਮਸ ਰਹੇ ਜਿਆਦਾ ਵੀ ਬੱਚੇ ਕਾਉਂਦੇ ਰਹੇ ਆ ਇਹਨਾਂ ਦਾ ਮਾਹੌਲ ਹੀ ਜਿੱਦਾਂ ਫੈਮਿਲੀ ਦਾ ਰਿਲੇਸ਼ਨ ਹੁੰਦਾ ਵੀ ਇਹਨਾਂ ਦੀ ਫੈਮਿਲੀ 'ਚ ਪਾਦਰ ਸਾਹਿਬ ਕਾਉਂਦੇ ਹੀ ਇਹ ਵੀ ਬੇਟਾ ਵੀ ਕਾਉਂਦਾ ਇਦਾਂ ਦਾ ਸਿਸਟਮ ਸੀ ਆਪਣਾ ਹਾਂਜੀ ਹਾਂਜੀ ਕੋਈ ਕੀ ਕੀ ਸੁਣਾਉਂਦੇ ਕਿ ਕੀ ਕਰਦੇ ਹੋ ਜਿਆਦਾ ਆਪਣਾ ਸ਼ੌਂਕ ਜਿੱਦਾਂ ਅੱਛੀ ਅੱਛੀਆਂ ਚੀਜ਼ਾਂ ਸੁਣਨ ਦਾ ਗਾਉਣ ਦਾ ਬਟਾਲਵੀ ਸਾਹਿਬ ਹੋਵੇ ਸ਼ਿਵ ਕੁਮਾਰ ਬਟਾਲਵੀ ਸੁਚੇਤ ਪਾਤਰ ਅੱਛੀਆਂ-ਅੱਛੀਆਂ ਰਚਨਾ ਸੁਣਨ ਦਾ ਸ਼ੌਂਕ ਹੈ ਤੇ ਗਾਉਣ ਦਾ ਸ਼ੌਂਕ ਹੈ। ਦਿੱਖੇ ਰਹੇ ਤੇ ਇਹ ਤੇ ਸਿੱਖਣਾ ਹੈ ਸਿੱਖਿਆ ਕਿਸੇ ਨੂੰ ਨਹੀਂ ਸਿੱਖੇ ਸਪ੍ਰੋਪਰ ਹੀ ਪਹਿਲਾਂ ਸਿੱਖਿਆ ਸ਼ਾਸਤਰੀ ਸੰਗੀਤ ਦੀ ਸਿੱਖਿਆ ਲਈ ਆਪਾਂ ਮੇਰੇ ਉਸਤਾਦ ਜੀ ਨੇ ਉਸਤਾਦ ਜਗਜੀਤ ਸਿੰਘ ਮੈਤਿਆ ਤੋਂ ਗੀਤ ਸਿੱਖੇਗੇ ਗੁਰਬਾਣੀ ਵੀ ਹਾਂ ਗੁਰਬਾਣੀ ਵੀ ਗੁਰਬਾਣੀ ਵੀ ਸਿੱਖੀ ਗੀਤ, ਗ਼ਜ਼ਲ, ਕਵਾਲੀ ਇਸ ਸੰਗੀਤ ਦਾ ਸ਼ੈਲੀ ਇਸ ਤਰ੍ਹਾਂ ਦੀ ਸ਼ੈਲੀ ਹੈ ਵੀ ਸੰਗੀਤ ਜਿਉਂ ਸਿੱਖਦੇ ਆ ਇੱਕ ਕਿਤਾਬ ਦੀ ਤਰ੍ਹਾਂ ਮੰਨ ਲਓ ਕਿ ਪੰਜਾਬੀ ਦੇ ਅਸੀਂ ਪੰਜਾਬੀ ਸਿੱਖਦੇ ਆ ਤੇ ਪੰਜਾਬੀ ਤੋਂ ਬਾਅਦ ਆਪਾਂ ਕੋਈ ਵੀ ਕਿਤਾਬ ਪੜ੍ਹ ਸਕਦੇ ਆ ਸੰਗੀਤ ਸ਼ਾਸਤਰੀ ਸੰਗੀਤ ਐਸਾ ਸੰਗੀਤ ਆ ਵੀ ਕੋਈ ਵੀ ਜਦੋਂ ਅਸੀਂ ਸਿੱਖ ਲਏ ਨੇ ਫਿਰ ਕੋਈ ਵੀ ਚੀਜ਼ गा ਸਕਦੇ ਗੁਰਬਾਣੀ गा ਸਕਦੇ ਆ ਹਿੰਦੀ गा ਸਕਦੇ ਕੁਝ ਵੀ गा ਸਕਦੇ ਆਪਾਂ ਪਰਿਵਾਰ ਦੇ ਕਿਦਾਂ ਦੇ ਸਹਿਯੋਗ ਦੇ ਪਰਿਵਾਰ ਦਾ ਬਹੁਤ ਸਨਯੋਗ ਹੈ ਪਰਿਵਾਰ ਦੇ ਸਦਕਾ ਹੀ ਆ ਸਾਰਾ ਕੁਝ ਪਰਿਵਾਰ ਨੇ ਬੜਾ ਸਹਿਯੋਗ ਦਿੱਤਾ ਉਹਨਾਂ ਦੇ ਸਦਕਾ ਹੀ ਹੈ। ਜੀ ਇਦਾਂ ਹੀ ਆ ਕਿ ਦੇ ਪਰਿਵਾਰ ਦੇ ਨਾਲ ਜੇ ਉਹਦੇ ਉਹਦੇ ਕੀ ਆ ਜੀ ਬਣਦੇ ਇਸ ਮਲੇ ਦੀ। ਹਾਂਜੀ ਹਾਂਜੀ ਇਦਾਂ ਹੁੰਦਾ ਰਹਿੰਦਾ ਅਕਸਰ ਕੋਈ ਨਾ ਕੋਈ ਇੱਕ ਵਾਰ ਤਾਂ ਵਾਕਿਆ ਸੀ ਵੀ ਮੈਂ ਭਾਬੀ ਹੁਣਾ ਨਾਲ ਗਿਆ ਉਹਨਾਂ ਦੇ ਫੈਮਿਲੀ ਚ ਜਾਗਰਨ ਸੀ। ਕਾਫੀ ਟਾਈਮ ਪੁਰਾਣੀ ਗੱਲ ਸਕੂਲ ਟਾਈਮ ਦੀ। ਤੇ ਉਹਨਾਂ ਨੇ ਬਸ ਮੈਨੂੰ ਕਿਹਾ ਤਾਂ ਵੀ ਪਤਾ ਵੀ ਨਹੀਂ ਸੀ ਮੈਨੂੰ ਅਤਨ ਚੇਤ ਵੀ ਆ ਕੰਮ ਹੁਣਾ। ਉਹਨਾਂ ਕਿਹਾ ਵੀ ਕੁਛ ਗਣ ਗਾਉਣਾ। ਉਹਨ ਦੀ ਸੋਡੀ ਸਾਰਾ ਕੁਝ ਗਾਇਆ ਚਲੋ ਮਾਲਕ ਦੀ ਕਿਰਪਾ ਨਾਲ ਬੜਾ ਵਧੀਆ ਸਹਿਯੋਗ ਮਿਲਿਆ ਕਿੱਥੇ ਰਕਤ ਪਾਣਾ ਚਾਹਦੇ ਜਾਂਣਾ ਚਾਹਦੇ ਸੀ ਉਹਨਾਂ ਮੇਰਾ ਪਲਾਨੇ ਐਕਟਲੀ ਮੋੜ ਦਿੱਤੇ ਗਏ ਕਿ ਦਿਨ ਦੇ ਦੇਖ ਨੂੰ ਬੰਨਾਂ ਲੰਦੇ ਤੁਸੀਂ ਇਹ ਨਾ ਮੈਂ ਮੋਟੀ ਮੇਰੇ ਵੀ ਮੈਂ ਅੱਛੇ ਸਰੋਤੇ ਚ ਗਿਣਿਆ ਜਾਵਾ ਜਿਵੇਂ ਸਰਤਾਜ ਜੀ ਹੋ ਗਏ ਵੀਰ ਸਿੰਘ ਹੋ ਗਏ ਸੁਲਝਾ ਜਾ ਮੈਟਰ ਆਪਣਾ ਸਾਰਾ ਉਹਨਾਂ ਦੀ ਤਰ੍ਹਾਂ ਪਾਵੀ ਥੋੜੇ ਦੁਨੀਆ ਚ ਪ੍ਰੇਮ ਭਾਵਨਾ ਉਹਨਾਂ ਦੀ ਸ਼ਾਇਰੀ ਸਾਫ਼ ਸੁਥਰੀ ਹੈ ਆਪਾਂ ਫੈਮਿਲੀ ਚ ਬੈਠ ਕੇ ਸੁਣ ਸਕਦੇ ਆ ਤੇ ਇਹ ਹੀ ਅੱਜ ਕੱਲ ਦਾ ਮਾਹੌਲ ਹੈ ਵੀ ਜਿਹੜੀ ਚੀਜ਼ ਆਪਾਂ ਫੈਮਿਲੀ ਨਾਲ ਸੁਣ ਸਕੀਓ ਉਹ ਵੈਸੇ ਹੈ ਦੇਖ ਕਿਹੜਾ ਤੁਹਾਨੂੰ ਚੰਗਾ ਲੱਗਦਾ ਲੇਖਕ ਮੈਨੂੰ ਸ਼ੇਖਮਰ ਬਟਾਲਵੀ ਇਸ ਤੋਂ ਇਲਾਵਾ ਸੁਜੀਤ ਪਾਤਰ ਕੁਝ ਟੱਚ ਆਪ ਉਹਨਾਂ ਦਾ ਵੈਸੇ ਵੀ ਰਚਨਾ ਉਹਨਾਂ ਦੀ ਬਹੁਤ ਅੱਛੀਆਂ ਨੇ ਜੋ ਇਹਨਾਂ ਨੇ ਕਿਹਾ ਕੋ ਸੱਚੀ ਗੱਲ ਹੈ ਹਾਂ ਸੱਚੀ ਗੱਲ ਹੈ ਸਹੀ ਗੱਲ ਹੈ ਜੀ ਵੈਸੇ ਤੇ ਜੇ ਜਿਹੜਾ ਬੰਦਾ ਏਸੀ ਨੂੰ ਪ੍ਰੇਮ ਕਰਦਾ ਫੀਲ ਕਰਦਾ ਉਹਨੂੰ ਤਾਂ ਦਿਖਦਾ ਜੀ ਸਾਰਾ ਕੁਝ ਉਹ ਏਸੀ ਜਿਸ ਤਰ੍ਹਾਂ ਜਿਵੇਂ ਕਾਰਨੇ ਸੁਣਨ ਵਾਲੇ ਨਹੀਂ ਆਸ ਹਾਂ ਨਹੀਂ ਮੇਰਾ ਤਾਂ ਮੈਸੇਜ ਇਹੋ ਹੀ ਆ ਵੀ ਚਲੋ ਚੀਜ਼ਾਂ ਉਹੋ ਜਿਹੀਆਂ ਪ੍ਰਮੋਟ ਹੋਣੀਆਂ ਚਾਹੀਦੀਆਂ ਵੀ ਜਿਹੜੀਆਂ ਘਰ ਬੈ ਕੇ ਸੁਣੀਆਂ ਜਾਣ ਆਪਣੇ ਪਰਿਵਾਰ ਕੱਲ ਨੂੰ ਆਡੇ ਬੱਚੇ ਵੀ ਸੁਣਨ ਤੇ ਉਹ ਵੀ ਪ੍ਰਾਉਡ ਫੀਲ ਕਰਨ ਵੀ ਕੁਝ ਚੰਗਾ ਕੰਮ ਕੀਤਾ ਉਹ ਆ ਜਿਹੜੀ ਕੀ ਨੂੰ ਸਿੱਖਿਆ ਮਿਲੇ ਜਿਹੜੇ ਗਾਣੇ ਚ ਕੋਈ ਸਾਨੂੰ ਮਿਲਦਾ ਹੀ ਨਹੀਂ ਕੁਝ ਉਹਦਾ ਗਾਣਾ ਗਾਉਣ ਦਾ ਕੋਈ ਮੋਟਿਵ ਨਹੀਂ। ਉਹ ਕੀ ਨਾਮ ਤੁਹਾਡਾ? ਮੇਰਾ ਨਾਮ ਬਾਬਰ ਪਿਰਸੀ ਪਾਲ ਸਿੰਘ ਹੈ ਜੀ। ਇਹ ਬਚਪਨ ਤੋਂ ਹੀ ਨਾ ਅਹੀ ਵੀ ਕਰਦੇ ਹੁੰਦੇ ਆ ਬਲੋਂ ਗਾਉਂਦਾ ਕੰਮ। ਹਾਂ ਜੀ। ਤੇ ਸਾਡੇ ਜਿਹੜੇ ਪਾਏ ਪੂਨਰ ਚੱਲਣ ਰਿਹਾ ਹੁਣ। ਮੈਨੂੰ ਸਿੱਖਿਆ ਤੁਹਾਡੇ ਤੋਂ। ਸਿੱਖਿਆ ਤੇ ਔਰੇ ਦੇ ਮਤਬਜੇ استاد ਨੇ ਮੈਨੂੰ ਮੇਰੇ ਕੋਲ ਸਿੱਖਿਆ ਨਹੀਂ ਮੇਰੇ ਕੋਲ ਦੇਖਿਆ ਹੀ ਹਰਵਨ। ਨਿਕੋਂ ਗੁੰਦਿਆ ਆਪਣਾ ਬੱਚਾ ਨਹੀਂ ਆਪਣੇ ਕੋਲ ਬਣ ਸਕਦਾ ਇਦਾਂ ਹੁਣ ਤੁਹਾਡੇ ਕੋਲ ਵੇਰੀਆਂ ਦਾ ਰਿਆ ਦੇ ਗੁੱਡਾ ਦੀ ਇਹ ਮੇਰੇ ਕੀ ਕਰਦੇ ਨੇ ਕਿਦਾਂ ਸ਼ੇਡ ਆ ਸਟੈਂਡ ਕਰਦੇ ਨੇ ਮੈਂ ਵੀ ਹਿੰਦਾ ਤੁਹਾਡੇ ਵਿੱਚ ਕਿਦਾਂ ਛਮਕਿਆ ਪੈਦਾ ਹੋ ਗਿਆ